ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜੀ ਅੱਜ ਤਰੀਕ ਹੋ ਗਈ ਚੌਵੀ ਪੱਚੀ, ਪਤਾ ਨਹੀਂ, ਚੌਵੀ ਮਾਰਚ, ਟਾਈਮ ਹੋ ਗਿਆ ਨੌ ਵੱਜ ਗਏ। ਮੌਸਮ ਹੁਣ ਤਾਂ ਚਲੋ ਧੁੱਪ ਨਿਕਲੀ, ਪਹਿਲਾਂ ਮੌਸਮ ਖਰਾਬ ਹੋਇਆ ਵੀ ਸੀ। ਆਪਣੇ ਬਾਈ ਮੌਸਮ ਨੂੰ ਦੇਖ ਕੇ ਕਹਿੰਦੇ ਨਾ ਮਸ਼ੀਨ ਲੈ ਆਓ, ਇਹ ਬੱਦਲ ਜਾ ਹੋਇਆ ਵੀ ਜੀ, ਇਹ ਕਹਿੰਦੇ ਵੀ ਜਦ ਧੁੱਪ ਨਿਕਲੂਗੀ ਜਦ ਵਢਾਵਾਂਗੇ। ਇਹ ਇੱਧਰ ਵਾਲਿਆਂ ਦਾ ਹਿਸਾਬ ਕਿਤਾਬ ਕੁਛ ਸਮਝ ਹੀ ਨਹੀਂ ਆ ਰਿਹਾ। ਨਹੀਂ ਆਪਣੇ ਕਹਿੰਦੇ ਆ ਕੋਈ ਬਈ ਬੱਦਲ ਜਾ ਹੋਇਆ ਵਾ ਆ ਜਾ ਵਾ ਮਸ਼ੀਨ ਲੈ ਕੇ ਫਟਾਫਟ। ਨੌ ਅੱਜ ਬਨੂਰੀ ਵੱਜ ਗਏ, ਨੌ ਸਵਾ ਨੌ। ਰਾਤ ਮਸ਼ੀਨ ਝਾੜ ਝੂੜ ਕੇ ਖੜਾ ਦਿੱਤੀ ਆਇਓ, ਫੀਡਰ ਤੇ ਗਰਦਾ ਪਿਆ ਪਿਆ, ਹਵਾ ਚੱਲੀ ਜਾਂਦੀ ਆ। ਮਸ਼ੀਨ ਆਲੇ ਦੁਆਲੇ ਤੋਂ ਇੰਜਣ, ਰੇਡੀਏਟਰ, ਫਿਲਟਰ ਤਿਆਰ ਕਰਕੇ ਖੜਾਤੀ। ਹਾਂਜੀ, इधर कहाँ करेंगे फिर ट्रॉला?
इधर से जाने के वापस इधर गांव के पास का कट से जाता है वो, ये चढ़न है ना, चढ़न के बाजू है ना, टाकी के बाजू।
ਚੱਲ ਦੇਖ ਲੈ ਜਿਵੇਂ ਵੀ ਉਰੇ ਫਿਰ ਟਰਾਲਾ ਵੀ ਤਾਂ ਲੈ ਕੇ ਜਾਣਾ, ਫੇਰ ਖੇਤ ਚ ਲਿਆਉਣੀ ਪੈਣੀ ਮਸ਼ੀਨ। ਚਲੋ ਜੀ ਚੱਲਦੇ ਆਂ, ਮਿਲਦੇ ਆਂ ਤੁਹਾਨੂੰ। ਹਾਂ ਵੀ ਛੋਟੂ ਅਮਰੂਦ ਖਾਂਦਾ ਫਿਰਦਾ। ਹਾਂ ਜੀ, ਮੌਸਮ ਹੋ ਗਿਆ ਫੇਰ ਖਰਾਬ, ਟਾਈਮ ਹੋ ਗਿਆ ਸਾਢੇ ਬਾਰਾਂ। ਰੋਟੀ ਰੂਟੀ ਖਾ ਕੇ ਚੱਲੇ ਆਂ ਉਰੇ ਤੇ। ਖੜੀ ਰਾਣੀ ਸੁੰਦਰਾ, ਕੈਮਰਾ ਖਰਾਬ ਹੋ ਗਿਆ। ਯੈਸ, ਹੁਣ ਠੀਕ ਹੈ। ਉਹ ਇੱਧਰੋਂ ਵੱਢ ਕੇ ਆਏ ਦੀ, ਲਾਣੇਦਾਰ ਕਹਿੰਦਾ ਰੋਟੀ ਖਾ ਜਾਓ। ਦੋ ਦੋ ਤਿੰਨ ਦਿਨ ਹੋ ਗਏ ਇੱਕਣੇ ਚੱਲ ਰਿਹਾ ਕੰਮ। ਓਏ ਰੱਬਾ, ਇੱਧਰੋਂ ਆਉਂਦੇ ਹੋਏ ਰੋਟੀ ਖਾ ਲਈ ਦੀ ਆ। ਹੁਣ ਆਊਗਾ ਲਾਣੇਦਾਰ ਚਾਰ ਕੁ ਵਜੇ, ਐ ਨਹਾਉਣਾ ਸਿਰ ਦੁਖਣ ਲੱਗ ਜਾਂਦਾ। ਕਈ ਦਿਨ ਹੋ ਗਏ ਨਹਾਤਾਂ ਨੂੰ, ਗਰਮੀ ਬਹੁਤ ਆ ਯਾਰ। ਆ ਕੇ ਅੱਜ ਸਿਰ ਮੌਸਮ ਵਿਗੜੀ ਜਾਂਦਾ, ਦੇਖਦੇ ਆ ਕਿਆ ਬਣਦਾ, ਮਾਲਕ ਕਰੇ ਕਿਰਪਾ। ਉਹ ਆ ਜਾ, ਉਹ ਪਾਣੀ ਉਠਾ ਲੈ ਯਾਰ ਕੈਂਪਰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ ਤੇਈ ਮਾਰਚ, ਟਾਈਮ ਹੋ ਗਿਆ ਗਿਆਰਾਂ ਸਾਢੇ ਗਿਆਰਾਂ ਦਾ।
ਵੱਢ ਕੇ ਆਏ ਆ। ਉਹ ਆਉਂਦਾ ਟਰੈਕਟਰ, ਇਹ ਆ ਦੋ ਟਰਾਲੀਆਂ ਬਾਈ ਉੱਧਰ ਵੱਢ ਕੇ ਆਏ ਆ। ਉੱਧਰ ਪਿੱਛੇ ਟਰਾਲਾ ਖੜਾ, ਦੂਏ ਪਿੰਡ ਜਾਣਾ ਸੀ। ਹੁਣ ਉਹਦਾ ਏਜੰਟ ਦਾ ਫੋਨ ਆਇਆ ਵੀ ਇੱਥੇ ਹੀ ਰੁਕੋ, ਉਰੇ ਵੱਢਣੇ ਆ ਡੇਢ ਦੋ ਕਿੱਲੇ, ਵੀ ਮੈਂ ਭੇਜਦਾ ਕਿਸਾਨ ਨੂੰ, ਮੈਂ ਭੇਜ ਦੇ, ਚੱਲ ਜਾਂਦੇ ਜਾਂਦੇ ਵੱਢ ਦਿੰਦੇ ਆ। ਫਿਰ ਦੂਏ ਪਿੰਡ 'ਚ ਜਾਣਾ, ਰਸਤੇ 'ਚ ਪੰਪ ਆ, ਡੀਜ਼ਲ ਪਵਾ ਕੇ ਫਿਰ ਗਾਹਾਂ ਜਾਵਾਂਗੇ। ਲਾਣੇਦਾਰ ਹੋ ਗਿਆ ਬਿਮਾਰ, ਫੇਰ ਹੁਣ ਫੋਨ ਆਇਆ ਦੀ ਏਜੰਟੇ ਦੱਸਦਾ ਜੀ ਮੈਨੂੰ ਤਾਂ, ਏਜੰਟ ਨੂੰ ਫੋਨ ਆਇਆ ਹੋਣਾ ਵੀ ਰੋਟੀ ਲੈ ਜੀ ਫੜ ਕੇ, ਵੀ ਡਾਊਨ ਆ ਸਰੀਰ। ਰਾਤ ਮੈਨੂੰ ਲੱਗਦਾ ਠੰਡ ਠੰਡ ਲੱਗ ਜੀ, ਫੇਰ ਹਵਾ ਹਵਾ ਚੱਲਦੀ ਸੀ ਰਾਤ, ਗਰਮ ਸਰਦ ਹੋ ਜਾਂਦੇ ਬਾਈ, ਕਿਆ ਕਰੀਏ। ਤੇ ਬਾਕੀ ਉਰੇ ਹੁਣ ਆਪਾਂ ਜਾਣਾ ਅੱਗੇ ਬਈ, ਦੇਖਦੇ ਹਾਂ, ਬਣੇ ਰਹੋ ਵਲੌਗਾਂ ਦੇ ਵਿੱਚ ਵੀ ਕਿੱਥੇ ਜਾਵਾਂਗੇ, ਕਿਵੇਂ ਗੱਲਬਾਤ ਆ, ਉਹ ਤੁਹਾਨੂੰ ਸਾਰੀ ਪਤਾ ਲੱਗ ਜੂ ਜੀ ਦੋ ਚਾਰ ਦਿਨ ਚ ਬਸ। ਅੱਜ ਹੋ ਗਈ ਤੇਈ, ਉਹੀ ਛੱਬੀ ਸਤਾਈ ਤਰੀਕ ਤੱਕ ਪਹੁੰਚ ਜਾਂਗੇ ਆਪਾਂ ਜਿੱਥੇ ਜਾਣਾ। ਦੇਖਦੇ ਹਾਂ ਬਾਕੀ ਕਿਵੇਂ ਸਲਾਹ, ਰਾਤ ਸਲਾਹ ਕਰੀ ਤੀ ਵੀ ਜਾਣਾ ਅੱਗੇ, ਬਾਕੀ ਜਿਵੇਂ ਦਾਣਾ ਪਾਣੀ ਹੋਇਆ ਉਵੇਂ ਆਪਾਂ ਦਾ ਬਹੁਤ ਜ਼ੋਰ ਮਾਰਦੇ ਹਾਂ, ਕਦੇ ਕਿਧਰੇ ਨੂੰ ਕਦੇ ਕਿਧਰੇ ਨੂੰ। ਬਾਕੀ ਗੱਲ ਸਾਰੀ ਦਾਣੇ ਪਾਣੀ ਦੀ ਆ, ਕਿਸਮਤ ਦੀ ਆ, ਕੰਮਕਾਰ ਦੀ, ਜਿਹੜਾ ਆਪਣੇ ਕਰਮ ਆ ਜਾਓ ਆਪਾਂ ਨੂੰ ਮਿਲ ਜਾਣਾ, ਕਿ ਉਹ ਕਿਤੇ ਨਹੀਂ ਜਾਣਾ। ਬਾਕੀ ਹੁਣ ਵੇਟ ਕਰ ਰਹੇ ਆ ਕਿਸਾਨ ਦੀ, ਆ ਜਾਵੇ ਉਹਨਾਂ ਨੂੰ। ਚੱਲ ਜਿਹੜੇ ਹੈਗੇ ਆ ਵੜਦੇ ਵੜਦੇ ਰੋਟੀ ਆ ਜੂ, ਫਿਰ ਰੋਟੀ ਖਾ ਕੇ ਚਲੋ ਚੱਲ ਚੱਲਦੇ ਆ ਕੰਮ। ਦੇਖਦੇ ਆ ਕਿੱਧਰ ਉਹ ਲੱਗਦੇ ਆ ਮੈਨੂੰ, ਇੱਧਰ ਵਾਲੀ ਸਾਈਡ ਖੜੇ ਦੀ ਪਰਸੋਂ ਉਹ ਖੜੀ ਆ ਉੱਪਰ ਨੂੰ। ਬਾਕੀ ਆ ਜਾਵੇ ਉਹ ਕਿਸਾਨ, ਪਤਾ ਨਹੀਂ ਕਿੱਧਰੋਂ ਆਊਗਾ ਹੁਣ ਪਤਾ ਨੀ। ਚਲੋ ਲਓ ਜੀ, ਲਾਣੇਦਾਰ ਆ ਗਿਆ, ਟਾਈਮ ਹੋ ਗਿਆ ਪੰਜ ਵੱਜ ਗਏ। ਲਾਣੇਦਾਰ ਨੇ ਛੱਡਦਾ, ਹੁਣ ਆਪਾਂ ਨਹਾਉਣਾ ਸਿਰ ਜਾ ਕੇ, ਸਬਜ਼ੀ ਸੁਬਜੀ ਦੇਖਦੇ ਆ ਬਣਾਈ ਵੀ ਆ ਲਾਣੇਦਾਰ ਤਾਂ ਠੀਕ ਆ, ਨਹੀਂ ਵੀ ਬਣਾਉਣੇ ਆ ਭਾਈ। ਰਲ ਮਿਲ ਕੇ ਕੰਮ ਵਧੀਆ ਹੋ ਰਿਹਾ। ਤੇ ਬਾਕੀ ਅੱਜ ਮਸ਼ੀਨ ਬਾਈ ਚੱਲੀ ਆ, ਉੱਥੋਂ ਨਿਕਲੇ ਆਪਾਂ ਨੌ ਸਾਢੇ ਨੌ ਵਜੇ ਟਿਕਾਣੇ ਤੋਂ, ਸਾਢੇ ਪੰਜ ਹੋ ਗਏ ਹੁਣ ਤੱਕ। ਕੰਮ ਬਹੁਤ ਵਧੀਆ, ਜਾਣੀ ਕਿ ਹਜੇ ਕੰਮ ਹੈਗਾ। ਜਿੱਦਣ ਦੇ ਆਏ ਆ ਆਪਾਂ ਇਹ ਸੀਗੇ ਅੱਠ ਤਰੀਕ ਨੂੰ, ਅੱਠ ਤੋਂ ਚਲਾਈ ਨਹੀਂ, ਅੱਠ ਨੂੰ ਚਲਾਈ ਆ, ਸੱਤ ਨੂੰ ਆ ਗਏ ਸੀਗੇ।
ਉਦਣ ਤੋਂ ਲੈ ਕੇ ਹੁਣ ਤੱਕ ਸਭ ਤੋਂ ਵਧੀਆ ਦਿਹਾੜੀ ਅੱਜ ਲੱਗੀ ਆ। ਮਾਲਕ ਕਰੇ ਕਿਰਪਾ ਇਦਾਂ ਹੀ ਬਣਾ ਕੇ ਰੱਖੇ। ਵਧੀਆ ਚੱਲ ਰਿਹਾ ਕੰਮ। ਕਦੇ ਨੀਤ ਜੀ ਵਿਗੜ ਜਾਂਦੀ ਆ ਸਾਡੀ, ਜਿੱਦਣ ਮੰਨ ਲਓ ਵੀ ਕੰਮ ਡਾਮਾ ਡੋਲ ਜਾ ਹੋ ਜਾਂਦਾ, ਉਦਣ ਆਏ ਹੁੰਦਾ ਵੀ ਛੱਡ। ਹੁਣ ਇਹਨਾਂ ਨੇ ਜਾਣਾ ਇੱਧਰ ਨੂੰ, ਆਪਾਂ ਜਾਣਾ ਇੱਧਰ ਨੂੰ। ਬਾਏ ਬਾਏ ਪਟਕਾ ਇਹਨਾਂ ਉਹ ਚਲੇ ਗਏ। ਉਦਣ ਦੀ ਦਿਹਾੜੀ ਬਾਈ ਆਪਣੀ ਸਾਰਿਆਂ ਨਾਲੋਂ ਵਧੀਆ ਅੱਜ ਲੱਗੀ ਆ। ਹੁਣ ਕਦੇ ਕਦੇ ਮਨ ਡਾਮਾ ਡੋਲ ਜਾ ਹੋਣ ਲੱਗ ਜਾਂਦਾ ਵੀ ਛੱਡ, ਉਰੀ ਲਾ ਲੈਂਦੇ ਆ ਵਾਧਾ ਘਾਟਾ ਵੀ। ਫਿਰ ਸੋਚੀਦਾ ਵੀ ਖਰਚਾ ਵੀ ਕਰਾਂਗੇ, ਵੀ ਗੱਲ ਤਾਂ ਉੱਥੇ ਹੀ ਚਲੇ ਜਾਣੀ ਆ, ਵੀ ਜਿੰਨੇ ਇੱਕ ਮੰਨ ਲਓ ਵੀ ਉੱਥੇ ਵੱਧ ਵੱਢਾਂਗੇ ਜਾ ਕੇ, ਉਹਨਾਂ ਕੁ ਆਪਾਂ ਖਰਚਾ ਕਰਕੇ ਚਲੇ ਜਾਵਾਂਗੇ ਉਰੇ ਤੋਂ। ਦੇਖਦੇ ਹਾਂ ਜੇ ਜਾਵਾਂਗੇ ਤੇ ਵੱਧ ਤੇ ਵੱਧ ਮਹਾਰਾਸ਼ਟਰ, ਉਰੇ ਤੋਂ ਮਹਾਰਾਸ਼ਟਰ ਚਲੇ ਜਾਵਾਂਗੇ, ਅੱਗੋਂ ਗਾਹਾਂ ਨਹੀਂ ਜਾਂਦੇ। ਹੁਣ ਨਾ ਸਲਾਹ ਉਰੇ ਕੰਮ ਆਪਣਾ ਹੁਣ ਤੱਕ ਵਧੀਆ ਹੋ ਗਿਆ। ਜਿਹੜੇ ਹਿਸਾਬ ਨਾਲ ਅਸੀਂ ਫੋਨ ਫੋਨ ਕਰਕੇ ਪੁੱਛਿਆ ਇੱਧਰ ਉੱਧਰ, ਠੀਕ ਰਹੇ ਸਾਰਿਆਂ ਨਾਲੋਂ। ਕਈ ਜਣਿਆਂ ਨੂੰ ਫੋਨ ਕਰਿਆ, ਆਇਆ ਫੋਨ ਕਈ ਜਣਿਆਂ ਦਾ। ਸਾਨੂੰ ਆਏ ਸੀ ਵੀ ਉਹ ਵਧੀਆ ਰਹਿਣਗੇ, ਪਰ ਗੱਲਾਂ ਬਾਤਾਂ ਦੇ ਉਹਨਾਂ ਦੇ ਦੱਸਣ ਦੇ ਮੁਤਾਬਕ ਵੀ ਅਸੀਂ ਵਧੀਆ ਏ। ਅਸੀਂ ਉਹਨਾਂ ਨੂੰ ਦੱਸਿਆ ਵੀ ਭਾਈ ਅਸੀਂ ਇੰਨਾ ਰੇਟ ਆ, ਇੰਨਾ ਉਹ ਕਰਦੇ ਆ, ਵੀ ਇੰਨੇ ਕਿੱਲੇ ਵੱਢਦੇ ਆ। ਉਹ ਕਹਿੰਦੇ ਫਿਰ ਤਾਂ ਤੁਸੀਂ ਵਧੀਆ। ਅਸੀਂ ਉਹਨਾਂ ਨੇ ਕਿਹਾ ਵੀ ਸਾਨੂੰ ਆਏ ਸੀ ਵੀ ਤੁਸੀਂ ਵਧੀਆ ਭਾਈ। ਕੀ ਕੰਮ ਹਜੇ ਚੱਲ ਰਿਹਾ, ਟੁੱਟੇ ਟੁੱਟਵਾਂ ਚੱਲ ਰਿਹਾ ਜਿੱਥੇ ਬੰਦਿਆਂ ਨਾਲ ਗੱਲ ਹੋਈ ਆ। ਚਲੋ ਮੈਂ ਤੁਹਾਨੂੰ ਇੱਕ ਗੱਲ ਹੋਰ ਸਟਾਫ ਵਾਲੀ ਕਰਨੀ ਆਪਾਂ ਨੇ। ਫੋਨ ਆਏ ਸੀ ਬੰਦੇ ਦਾ ਕਿਸੇ ਦਾ, ਉਹ ਵੀ ਮੈਂ ਤੁਹਾਨੂੰ ਦੱਸਦਾ ਕਹਾਣੀ। ਉਹਦੇ ਬੰਦੇ ਭੱਜ ਗਏ ਪੈਸੇ ਪੂਸੇ ਲੈ ਕੇ। ਬੰਦੇ ਦਾ ਕੱਲ ਫੋਨ ਆਇਆ ਜੀ, ਪਰ ਯਾਰ ਮਿੱਤਰ ਹੀ ਆਪਣਾ, ਵੀਡੀਓ ਦੇਖਦਾ ਆਪਣੀਆਂ। ਉਹਦੀ ਕਹਾਣੀ ਮੈਂ ਤੁਹਾਨੂੰ ਦੱਸਦਾ ਉੱਥੇ ਜਾ ਕੇ ਕਮਰੇ। ਲਓ ਜੀ ਆਪਾਂ ਆ ਗਏ। ਆਹ ਟਿਕਾਣਾ ਬਾਈ, ਉਹ ਸਾਰਾ ਪਿਆ ਸਬਜ਼ੀ ਉਹਦਾ ਰਸੋਈ ਦਾ ਸਮਾਨ ਤਰਪਾਲ ਦੇ ਹੇਠਾਂ। ਉਹਨੇ ਬਿੱਲੀ ਤੰਗ ਕਰਦੀ ਐ, ਚ ਪਿਆ ਦੁੱਧ ਦੱਧ ਝੋਲੇ 'ਚ। ਹੁਣ ਲੈ ਕੇ ਆਇਆ ਮੈਂ, ਡੀਜ਼ਲ ਪਾ ਕੇ ਆਇਆ ਮਸ਼ੀਨ 'ਚ। ਕੀ ਆਪਾਂ ਜਿਹੜੀ ਗੱਲ ਕਰਦੇ ਸੀਗੇ ਸਟਾਫ ਵਾਲੀ, ਬਈ ਬੰਦੇ ਦਾ ਆਪਾਂ ਨੂੰ ਕੱਲ ਫੋਨ ਆਇਆ, ਕੱਲ ਕੱਲ ਆਇਆ ਪਤਾ ਨਹੀਂ ਬਾਈ ਪਰਸੋਂ। ਨਵੀਂ ਵਿਸ਼ਾਲ ਆ, ਦੋ ਹਜ਼ਾਰ ਪੱਚੀ ਮਾਡਲ, ਬੰਦਿਆਂ ਨੇ ਜਿਹੜੀ ਗੱਲ ਕਰੀ ਵੀ ਤੀ, ਉਹ ਤਾਂ ਚਲੋ ਐਡਵਾਂਸ ਆ, ਜਿਹੜੇ ਗਏ ਵੀ ਤੇ ਗਏ ਵੀ ਤੀ। ਉਹਨਾਂ ਨੇ ਵੱਢੇ ਤੀਗੇ ਮਹਾਰਾਸ਼ਟਰ ਕੇ ਸੱਤਰ ਪਝੱਤਰ ਵਿੱਘੇ, ਉਹ ਉਹਨਾਂ ਦੇ ਪੈਸੇ ਲੈ ਕੇ ਵੀ ਭੱਜ ਗਏ ਉਹ। ਮਤਲਬ ਵੀ ਪੈਸੇ ਆਪ ਇਕੱਠੇ ਕਰ ਲਏ ਉਹਨਾਂ ਨੇ। ਮਾਲਕ ਪਤਾ ਨਹੀਂ ਕਿਤੇ ਇੱਧਰ ਉੱਧਰ ਗਿਆ ਵਾ ਸੀ, ਸਮਝ ਨਹੀਂ ਆਈ ਬੰਦੇ ਤੇ, ਭੁੱਲ ਗਿਆ ਪਤਾ ਨਹੀਂ, ਉਹਨੂੰ ਦੱਸਿਆ ਜ਼ਰੂਰ ਸੀ। ਨਹੀਂ ਤਾਂ ਵੀ ਚਲੋ ਪੈਸੇ ਦਾ ਮਾਲਕ ਆਪ ਹੀ ਇਕੱਠੇ ਕਰਦਾ। ਹੋਣੀ ਹੋਣੀ ਗੱਲਬਾਤ। ਉਹ ਕਹਿੰਦਾ ਨੱਬੇ ਹਜ਼ਾਰ ਰੁਪਈਆ ਲੈ ਗਏ ਬਾਈ। ਮੰਨ ਲਓ ਵੀ ਉਹਨਾਂ ਦਾ ਜਿਹੜੇ ਭੱਜੇ ਨੇ ਉਹਨਾਂ ਦਾ ਤਾਂ ਸੀਜ਼ਨ ਲੱਗ ਗਿਆ, ਇੱਕ ਸੀਜ਼ਨ ਲੱਗ ਗਿਆ, ਮਤਲਬ ਵੀ ਇੱਕ ਸੀਜ਼ਨ ਦੇ ਵਿੱਚ ਦੋ ਸੀਜ਼ਨ ਲੱਗ ਜਾਣੇ। ਨੱਬੇ ਹਜ਼ਾਰ ਉਹ ਲੈ ਗਏ, ਹੁਣ ਉਹ ਕਿਹੜੇ ਵੀ ਘਰੇ ਜਾਣ ਲੱਗੇ ਨੇ, ਉਹਨਾਂ ਨੇ ਹੋਰ ਐਮ ਪੀ ਊਮ ਪੀ ਦੀ ਮਸ਼ੀਨ ਫੜ ਲਈ ਹੋਣੀ ਆ ਕੋਈ। ਮੇਰਾ ਵੀਰ ਨਾ ਐਂ ਕਰਿਆ ਕਰੋ। ਉੱਧਰ ਬਾਈ ਕਹਿੰਦਾ ਮਸ਼ੀਨ ਕਿਸੇ ਦੀ ਆ, ਜਿਹੜਾ ਬੰਦਾ ਆਪਾਂ ਨੂੰ ਜਾਣਦਾ, ਆਪਾਂ ਨੂੰ ਪਹਿਲਾਂ ਹੀ ਫੋਨ ਆਉਂਦੇ ਆ, ਉਹ ਹੁਣ ਉਹਦੀ ਮਸ਼ੀਨ ਚਲਾਉਣ ਲੱਗਿਆ ਆ ਕੇ। ਮਤਲਬ ਵੀ ਸੌ ਉਮੀਦਾਂ ਹੁੰਦੀਆਂ ਨੇ, ਇੱਕ ਤਾਂ ਕਹਿੰਦਾ ਕਿਸ਼ਤ ਆ ਗਈ ਮਸ਼ੀਨ ਦੀ, ਵੀ ਮਸ਼ੀਨ ਖੜ੍ਹ ਗਈ ਬਿਨਾਂ ਸਟਾਫ ਤੋਂ। ਉਹਦਾ ਯਾਰ ਬੇਲੀ ਹੈਗਾ, ਉਹਦੇ ਕੋਲ ਵੀ ਮਸ਼ੀਨ ਆ, ਜਾਣੀ ਕਿ ਉਹਨੇ ਜਿਹਨੇ ਨਵੀਂ ਲਈ ਆ ਉਹਨੇ ਪਹਿਲੀ ਵਾਰ ਕੰਮ ਕਰਿਆ। ਪੁਰਾਣੇ ਬੰਦੇ ਨੇ ਹੁਣ ਉਹਦਾ ਮੰਨ ਲਓ ਵੀ ਜਿਵੇਂ ਹੁਣ ਆਪਾਂ ਕਿਸੇ ਦਾ ਸਟਾਫ ਭੱਜ ਜਵੇ, ਆਪਾਂ ਚਲੇ ਜਾਈਏ, ਜਿਵੇਂ ਵੀ ਉਰੇ ਤੋਂ ਗਏ ਸੀ ਆਪਾਂ ਕਣਕ ਵੱਢ ਕੇ, ਦਸ਼ਮੇਸ਼ ਮਸ਼ੀਨ ਸੀਗੀ ਸਾਡੇ ਉੱਧਰ ਖੰਨੇ ਕਿਨੀ ਦੀ, ਉਹਦਾ ਵੀ ਇੱਕ ਨੇ ਡਰਾਈਵਰ ਭੱਜ ਗਿਆ ਸੀਗਾ। ਅਸੀਂ ਮੂੰਗੀ ਦਾ ਸੀਜ਼ਨ ਲਾ ਕੇ, ਹਾਂ ਮੂੰਗੀ ਦਾ ਸੀਜ਼ਨ ਲਾ ਕੇ ਗਏ ਸੀ ਆਪਾਂ ਉਰੇ ਤੋਂ, ਜਦੋਂ ਮੈਂ ਮੋਟਰਸਾਈਕਲ ਲੈ ਕੇ ਗਿਆ ਪਿੰਡ ਨੂੰ ਉਦੋਂ ਸਪਲੈਂਡਰ, ਉਦੋਂ ਦੀ ਗੱਲ ਆ। ਉਦੋਂ ਇੱਕਣੇ ਮੱਕੀ 'ਚ ਮਸ਼ੀਨ ਚੱਲਦੀ ਸੀ ਦਸ਼ਮੇਸ਼ ਡਾਇਨਾਮਿਕ ਮਾਡਲ ਏ ਸੀ ਵਾਲੀ, ਉਹਦਾ ਵੀ ਡਰਾਈਵਰ ਭੱਜ ਗਿਆ ਸੀ ਮੁੰਡੇ ਦਾ। ਮੁੰਡੇ ਦਾ ਫੋਨ ਆਇਆ, ਉਹ ਵੀ ਚਲੋ ਇੰਸਟਾਗ੍ਰਾਮ ਜਾਂ ਯੂਟਿਊਬ ਤੋਂ ਦੇਖ ਰਿਹਾ, ਉਹਨੇ ਨੰਬਰ ਲੈ ਲਿਆ। ਦੋ ਦਿਨ ਪਹਿਲਾਂ ਫੋਨ ਕਰਦਾ ਰਿਹਾ, ਵੀਰੇ ਡਰਾਈਵਰ ਦਾ ਹੀਲਾ ਕਰ ਦਿਓ, ਵੀ ਐਂ ਐਂ ਕਰਕੇ ਗੱਲ ਹੋ ਗਈ, ਵੀ ਨਵੀਂ ਮਸ਼ੀਨ ਆ, ਵੀ ਡੈਡੀ ਨੂੰ ਆਉਂਦੀ ਆ, ਵੀ ਚੱਲ ਘੱਟ ਵੱਧ ਹੋਰ ਬੰਦੇ ਕੰਮ ਕਾਰ ਤਗੜਾ ਬਾਈ ਉਹਨਾਂ ਦਾ, ਆਲੂ ਉਲੂ ਹੋਰ ਬੜੇ ਲੈਵਲ ਦੀ ਗੱਲਬਾਤ ਆ ਬਾਈ। ਉਹ ਕਹਿੰਦਾ ਵੀ ਫਿਰ ਸਾਡਾ ਸਰਕਲ ਖੜਕ ਜਾਣਾ, ਵੀ ਡੈਡੀ ਚੱਲ ਚਲਾਈ ਜਾਂਦਾ ਹਜੇ, ਵੀ ਜੇ ਮਸ਼ੀਨ ਖੜ੍ਹਦੀ ਵੀ ਫਿਰ ਔਖਾ ਹੋ ਜੂਗਾ, ਵੀ ਕੰਮ ਬਹੁਤ ਖੜ੍ਹਾ। ਚੱਲ ਦੋ ਕੁ ਦਿਨ ਤਾਂ ਮੈਂ ਕਰਿਆ ਕਈ ਬੰਦਿਆਂ ਨੇ ਫੋਨ, ਕੋਈ ਕਹੇ ਨਹੀਂ ਬਈ ਅਸੀਂ ਬਾਹਰ ਚੱਲਦੇ ਹਾਂ ਹਜੇ, ਕੋਈ ਕਹੇ ਨਹੀਂ ਹੁਣ ਅਸੀਂ ਘਰੇ ਆਏ ਹਾਂ, ਹੁਣ ਅਸੀਂ ਘਰੇ ਰਹਿਣਾ। ਫਿਰ ਮੈਂ ਲਾਣੇਦਾਰ ਨਾਲ ਕਰੀ ਗੱਲ, ਮੈਂ ਵੀ ਐਂ ਐਂ ਕਰਕੇ, ਡੈਡੀ ਕਹਿੰਦਾ ਵੀ ਚੱਲ ਵੀ ਸਾਰਨੇ ਆ, ਵੀ ਮੈਂ ਵੀ ਕੀ ਕਰਨਾ ਉਰੇ, ਵੀ ਚੱਲ ਬੰਦਿਆਂ ਦਾ ਸਹਾਰੇ ਆਉਂਦੇ, ਵੀ ਕਹਿੰਦੇ ਵੀ ਨਵੀਂ ਮਸ਼ੀਨ ਆ। ਚੱਲ ਬਾਈ ਹੁਣ ਇਹੋ ਜਿਹਾ ਆਪਣੇ ਵਾਹ ਵਾਸਤਾ ਪਿਆ ਹੁਣ ਉਹਨਾਂ ਦਾ ਘਰ ਵਾਲਾ, ਪਰ ਗੱਲਬਾਤ ਹੋ ਗਈ। ਹੁਣ ਜਦੋਂ ਆਪਾਂ ਬੰਦੇ ਨਾਲ ਔਖੇ ਟਾਈਮ ਨਾਲ ਖੜ੍ਹਦੇ ਹਾਂ, ਫਿਰ ਬੰਦਾ ਬਈ ਕਰਦਾ ਹੀ ਆ। ਔਕਣੇ ਆਹ ਬੰਦੇ ਨਾਲ ਹੋਇਆ ਜਿਵੇਂ ਵੀ ਕੁੜ ਕੁੜ ਕਰੀ ਜਾਂਦੇ, ਪਤਾ ਨਹੀਂ ਕਿਆ ਬੋਲੀ ਜਾਂਦੇ। ਤੇ ਹੁਣ ਉੱਕਣੇ ਉਹ ਬੰਦਾ ਉਹਦੀ ਮਸ਼ੀਨ ਚਲਾਉਣ ਗਿਆ, ਹੁਣ ਉਹ ਮਹਾਰਾਸ਼ਟਰ 'ਚ ਮਸ਼ੀਨ ਚੱਲ ਰਹੀ ਆ। ਕਹਿੰਦਾ ਮੈਂ ਇਕੱਲਾ ਹੀ ਆ, ਮਾਲਕ ਨੂੰ ਵੀ ਨਹੀਂ ਆਉਂਦੀ ਮਸ਼ੀਨ। ਮਸ਼ੀਨ ਚੱਲਦੀ ਆ ਮੰਨ ਲਓ ਵੀ ਰਾਤ ਤੱਕ। ਉਹ ਕਹਿੰਦਾ ਵੀ ਔਖਾ ਹੋਇਆ ਵਾ ਹੁਣ। ਮੈਂ ਵੀ ਚਲੋ ਹੁਣ ਬੰਦੇ ਦਾ ਬੁੱਤਾ ਸਾਰਾ। ਕਹਿੰਦਾ ਵੀ ਮੈਂ ਤਾਂ ਹੀ ਆਇਆ ਵੀ ਚੱਲ ਬੰਦੇ ਨੇ ਕਿਸ਼ਤ ਵੀ ਕੱਢਣੀ ਹੈ, ਚੱਲ ਵੀ ਜਿਹੜਾ ਦੇਣਾ ਹੋਊਗਾ ਖਰਚਾ ਪਾਣੀ ਦੇ ਦੂਗਾ ਉਹਨੇ, ਕੋਈ ਚੱਕਰ ਨਹੀਂ। ਮੇਰਾ ਵੀਰ ਨਾ ਕਰੇ ਕਰੋ ਇੱਕ ਨਾ ਸਟਾਫ ਵਾਲਾ ਬਾਈ ਬਹੁਤ ਔਖਾ। ਸਟਾਫ ਵਾਲੀ ਗੱਲ ਆਪਾਂ ਨੂੰ ਜਿੱਦਣ ਆਪਾਂ ਪੰਪ 'ਤੇ ਖੜ੍ਹੇ ਸੀ ਪਿੱਛ ਹੁਣ ਲਾਸਟ ਵਾਰੀ, ਉੱਥੇ ਆਪਣਾ ਯਾਰ ਬੇਲੀ ਸਬਸਕ੍ਰਾਈਬਰ ਆਇਆ ਤਾਂ ਵੀਡੀਓ ਆਪਾਂ ਨੂੰ ਉੱਦਣ ਮੈਂ ਬਿਮਾਰ ਕਰਕੇ ਬਣੀ ਨਹੀਂ ਹੈਗੀ। ਉਹ ਵੀ ਮਸ਼ੀਨਾਂ ਇੱਧਰ ਹੀ ਆਪਣੇ ਵਾਂਗੂ ਵੀ ਇੱਧਰ ਹੀ ਰੱਖਦੇ ਆ ਮਸ਼ੀਨਾਂ, ਉਹ ਸੇਲ ਪਰਚੇਜ ਦਾ ਵੀ ਕੰਮ ਆ ਉਹਨਾਂ ਦਾ। ਮੁੰਡੇ ਨੇ ਬਾਰ੍ਹਵੀਂ ਦੇ ਪੇਪਰ ਦੇਣ ਦਿੱਤੇ ਨਹੀਂ ਹਜੇ, ਓਪਨ 'ਚ ਦੇਣੇ ਆ। ਕਹਿੰਦਾ ਹੁਣ ਛੇ ਮਹੀਨੇ ਹੋ ਗਏ ਕਹਿੰਦਾ ਇੱਧਰ ਆਏ ਨੂੰ ਸਾਨੂੰ ਵੀ। ਮੈਂ ਕਹਿੰਦਾ ਛੇ ਮਹੀਨੇ ਹੋ ਗਏ ਮੈਨੂੰ ਘਰੋਂ ਆਏ ਨੂੰ, ਮੈਂ ਹਜੇ ਤੱਕ ਗਿਆ ਨਹੀਂ ਘਰੇ। ਉਹ ਬੰਦੇ ਨਾਲ ਵੀ ਗੱਲ ਹੋਈ, ਉਹਨਾਂ ਕੋਲ ਵੀ ਤਿੰਨ ਮਸ਼ੀਨਾਂ ਏ, ਦੋ ਮਸ਼ੀਨਾਂ ਨਹੀਂ, ਇੱਕ ਮਸ਼ੀਨ ਪੰਜਾਬ ਆ, ਇੱਕ ਮਹਾਰਾਸ਼ਟਰ ਚੱਲਦੀ ਆ ਅਤੇ ਇੱਕ ਕਰਨਾਟਕਾ ਉਰੇ ਆਪਣੇ ਕੋਲ ਚੱਲਦੀ ਸੀ ਜਿੱਦਣ ਮਿਲੇ ਆ ਉਹ। ਉਹ ਵੀ ਉੱਦਾਂ ਐਂ ਦੱਸ ਰਿਹਾ ਸੀ ਵੀ ਹਰ ਹਰ ਜਗ੍ਹਾ ਨਾ ਵਧੀਆ ਨਹੀਂ ਮਿਲਿਆ ਸਟਾਫ, ਵੀ ਉਹਨਾਂ ਕੰਮ ਨਹੀਂ ਕਰਕੇ ਦਿੱਤਾ। ਮੇਰਾ ਵੀਰ ਨਾ ਐਂ ਕਰੇ ਕਰੋ, ਬਹੁਤ ਔਖਾ ਹੁੰਦਾ ਬਾਈ। ਅਗਲੇ ਪਹਿਲਾਂ ਹੀ ਜਵਾਬ ਦੇ ਦੇ ਕਰੋ ਵੀ ਸਾਤੇ ਸੀਜ਼ਨ ਨਹੀਂ ਲੱਗਣਾ। ਬਾਹਲਾ ਧੱਕਾ ਹੁੰਦਾ ਬਈ ਸਟਾਫ ਵਾਲਾ, ਜਿਹਨੂੰ ਮਰਜ਼ੀ ਪੁੱਛ ਲਓ ਸਟਾਫ ਕਿੰਨੀ ਹਰੇਕ ਹੀ ਔਖਾ ਬਾਈ।
ಯಾರು ಶರಣಪ್ಪ?
ਉਹ ਜੀ ਮੋਟਰ ਚੱਲਦੀ ਆ, ਮੋਟਰ ਦਿਖਾਉਣਾ ਕਿੰਨਾ ਪਾਣੀ ਕੱਢਦੀ ਆ। ਬੱਲੇ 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 ਬੱਲੇ, ਡਾਊਨ। ਇਹ ਹੁਣ ਫੇਰ ਆਊਗਾ ਪੂਰਾ ਪਾਣੀ। ਆਹੋ, ਇੰਨਾ ਇੰਨਾ ਕੁ ਪਾਣੀ ਕੱਢਦੀ ਹੈ ਮੋਟਰ। ਇੱਕ ਵਾਰ ਤਾਂ ਜਮਾਂ ਹੀ ਡਾਊਨ ਹੋ ਗਿਆ, ਬੰਦ ਹੋ ਗਈ, ਫੇਰ ਆ ਗਿਆ। ਪਤਾ ਨਹੀਂ ਕੀ ਹਿਸਾਬ ਕਿਤਾਬ ਆ ਰਿਹਾ। ਅਗਲੀ ਵਾਰੀ ਅਗਰੇ ਕਹਿੰਦਾ ਵੀ ਭਰਤ ਪਾ ਕੇ ਸਾਰਾ ਪੂਰੇ ਮਸ਼ੀਨਾਂ ਖੜਦੀਆਂ ਕਰ ਦੇਣੀਆਂ। ਚਲੋ ਦੇਖਦੇ ਹਾਂ, ਪਿਆ ਹਜੇ ਦਾ ਟਾਈਮ। ਚਲੋ ਜੀ, ਮਿਲਦੇ ਆ ਤੁਹਾਨੂੰ ਜਾਂ ਮਸ਼ੀਨ ਆ ਜਾਵੇ, ਫੇਰ ਤੁਹਾਨੂੰ ਦੇਖਦੇ ਹਾਂ ਗੱਲ ਅੱਗੇ।
ठंड में जागा है ಬಿಡು।
ਲਓ ਬਈ, ਟਾਈਮ ਹੋ ਗਿਆ, ਨੌ ਵੱਜ ਗਏ।
नौ बजे।
हाँ दादा, नौ बज गया।
ಇವ್ರು ಯಾವಾಗ ಹೇಳ್ತಾನೆ ಮಾಡ್ತಾರತ್ತೀನಿ ಹನುಮಂತದ।
आता आता वो अभी बात की है मैंने।
आठ पन्नास।
ਹੂੰ ਨੌ ਵਜਣੇ ਵਾਲਾ ਬਈ। ਮੌਸਮ ਹੋ ਗਿਆ ਬਿਲਕੁਲ ਖਰਾਬ, ਕਣੀਆਂ ਪੈਣ ਲੱਗ ਗਈਆਂ। ਕਿੱਥੇ ਦਿਖਾਵਾਂ ਤੁਹਾਨੂੰ? ਆਹ ਤਰਪਾਲ ਪਰ ਇਹ ਤਾਂ ਜਮੀ ਗਿੱਲੀ ਹੋ ਗਈ। ਉੱਧਰ ਬਿਸਤਰੇ ਮਾੜੇ ਮਾੜਾ ਜਿਹਾ ਪੈ ਰਿਹਾ, ਚੱਲ ਹਟ ਜਾਣਾ, ਪਹਿਲਾਂ ਵੀ ਪੈ ਲਿਆ ਇੱਕ ਦਿਨ। ਉਹ ਜਾਣ ਕੇ ਆਇਆ ਖਾ। ਬਾਬਾ ਕਹਿੰਦਾ ਗੱਡ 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 ਕਰਦਾ, ਗੱਡ ਗੱਡ ਬਾਲੀ ਸਿਰਾ ਕਰਾਉਣੇ। ਬਿਸਤਰੇ ਹੋ ਗਏ। ਆਹ ਇਹ ਤਰਪਾਲ ਹੈ ਗਿੱਲੀ ਹੋ ਗਈ। ਬੜੀ ਤਰਪਾਲ ਮਸ਼ੀਨ ਵਾਲੀ ਲਿਆ ਕੇ ਉੱਪਰ ਰੱਖੀ ਵੀ ਪਰਸੋਂ ਦੀ। ਇੰਨਾ ਮੀਂਹ ਦਾ ਦੋ ਪਰਸੈਂਟ ਮੀਂਹ ਦੱਸਿਆ ਵਾ, ਦੋ ਪੈ ਗਿਆ ਬਸ, ਹੁਣ ਨੀਚੋਂ ਆ। ਬਾਕੀ ਉਧਰ ਸ਼ੈੱਡ ਜਿਹਾ ਹੈਗਾ, ਸ਼ੈੱਡ ਜੇ ਚ ਪੈ ਜਾਂਗੇ। ਅੱਬਲ ਮਾ ਤਾਂ ਆਪਣੇ ਕੋਲ ਮੱਛਰਦਾਨੀ ਜਿਹੀ ਹੈਗੀ, ਉਹਦੇ ਪਰ ਤਰਪਾਲ ਸਿੱਟ ਕੇ ਉੱਪਰ ਬੌਰੀ ਪਾਵਾਂਗੇ ਮਸ਼ੀਨ ਦੇ ਕੋਲ ਹੀ, ਨਾਲੇ ਹਵਾ ਲੱਗੀ ਜਾਊਗੀ। ਮੀਂਹ ਤਾਂ ਆਉਂਦਾ ਨਹੀਂ ਹੋਣਾ, ਬਾਕੀ ਪਤਾ ਨਹੀਂ ਕੀ ਕਹਿ ਸਕਦੇ ਆ। ਬਾ ਕੰਮ ਅੱਜ ਹੈਗਾ ਤੀ, ਅੱਜ ਰੱਬ ਧੋਖਾ ਦੇ ਗਿਆ। ਅਜੇ ਆਪਣੇ ਕੋਲ ਮੰਨ ਲਓ ਵੀ ਗਿਆਰਾਂ ਬਾਰਾਂ ਵਜੇ ਤੱਕ ਦਾ ਕੰਮ ਹੈਗਾ ਸੀਗਾ। ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ। ਫਿਰ ਵੀ ਅੱਜ ਦਿਹਾੜੀ ਬਹੁਤ ਵਧੀਆ ਲੱਗ ਗਈ। ਤੇ ਬਾਕੀ ਠੀਕ ਹੈ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਲਾਣੇਦਾਰ ਹੋਣੀ ਆਉਣਗੇ। ਰੋਟੀ ਤਾਂ ਮੈਂ ਨਹਾਇਆ ਸੀ, ਸਿਰ ਸੁਰ ਨਹਾ ਕੇ ਫਿਰ ਮੂਡ ਜਿਹਾ ਨਹੀਂ ਬਣਿਆ, ਮੈਂ ਢਾਬੇ ਤੋਂ ਫੜ ਲਿਆ, ਦੁੱਧ ਬਣਾ ਕੇ ਰੱਖਤਾ, ਰੋਟੀ ਆ ਕੇ ਖਾ ਲੈਣਗੇ। ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ 'ਚ। ਸਾਡਾ ਤੁਹਾਡਾ ਸਾਡੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।